ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਬਬਰ ਨਾਮ ਸਿੰਘ ਤੋਂ ਮਾਜੀ ਦਾ ਬਿਆਨ ਪੀਵੀ ਤੇ ਵੀ ਸੁਣਿਆ ਤੇ ਅਖਬਾਰਸ਼ ਵਿੱਚ ਪੜ੍ਹਿਆ ਜਿਹਦੇ ਚੁਣਾ ਨੇ ਸਾਰਿਆਂ ਨੂੰ ਅਪੀਲ ਕੀਤੀ ਕਿ ਪਹਿਲੇ ਅੰਮ੍ਰਿਤਸਰ ਇਕੱਠੇ ਹੋਵਾਂਗੇ ਫਿਰ ਉਤੋਂ ਰੋਸ ਮਾਰ ਕਰਕੇ ਜਾਵਾਂਗੇ ਮੈਨੂੰ ਵੀ ਗੱਲ ਨਹੀਂ ਸਮਝ ਨਹੀਂ ਆਈ ਕਿ ਜਿਸ ਕਥੀ ਤੇ ਕੇ ਬੈਠੇ ਹੋਏ ਨੇ ਮੇਰੀ ਯਾਦ ਦੇ ਵਿੱਚ ਸੰਤ ਗੁਰਬਚਨ ਸਿੰਘ ਜੀ ਪਿੰਡਾਂ ਲੈ ਸੰਤ ਕਰਤਾਰ ਸਿੰਘ ਜੀ ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਬਾਬਾ ਠਾਕਰ ਸਿੰਘ ਜੀ ਇਹ ਫਸਕਲੇ ਬ੍ਰਿਡ ਇਹ ਆਪਣੇ ਜਿਹੜੇ ਦਮਦਮੀ ਟਕਸਾਲ ਹੈ ਇਹਦਾ ਇਤਿਹਾਸਕੀ ਦੇਖਿਆ ਹੈ ਇਹਨਾਂ ਨੇ ਕਦੇ ਇਹਨਾਂ ਮਹਾਂਪੁਰਖਾਂ ਨੇ ਸ਼ੌਣੀ ਗੁਰਦੁਆਰਾ ਬੰਦ ਕਮੇਟੀ ਦੇ ਖਿਲਾਫ ਕਦੇ ਕੋਈ ਤਰਨਾ ਦਿੱਤਾ ਕੋਈ ਗੱਲ ਕਹੀ ਹੈ ਜਥੇਦਾਰ ਸਾਹਿਬ ਤਾਂ 1920 ਤੋਂ ਲੱਗਦੇ ਆਇਨ ਉਤਰਦੇ ਆਇਨ ਮੈਂ ਤਾਂ ਇਸ ਤੱਕ ਸਾਲ ਨੂੰ ਕਦੀ ਨਹੀਂ ਸੁਣਿਆ ਕਿ ਉਹਨਾਂ ਨੇ ਕੋਈ ਬਿਆਨ ਦਿੱਤਾ ਹੋਵੇ ਕਿਹੜਾ ਲਾਇਆ ਤੇ ਕਿਹੜਾ ਨਜ਼ਾਰਾ ਅਸਲ ਗੱਲ ਹੈ ਕਿ ਬਾਬਾ ਹਰਨਾਮ ਸਿੰਘ ਜੀ ਉਸ ਵਕਤ ਆਪਣੇ ਕੁਝ ਤਜੇ ਸਾਥੀ ਨਾਲ ਰੱਖੇ ਜਿਹੜੇ ਕਿ ਸੇਕ ਕੌਮ ਦੀਆਂ ਮਰਿਆਦਾ ਪਰੰਪਰਾਵਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਖਤਮ ਕਰਨਾ ਚਾਹੁੰਦੇ ਨੇ ਮੈਂ ਬਾਬਾ ਜੀ ਨੂੰ ਸਿਮਰ ਬੇਨਤੀ ਕਰਦਾ ਹਾਂ ਕਿ ਉਹਨਾਂ ਦੇ ਹੱਥਾਂ 'ਚ ਛੱਡਣ ਦੀ ਲਾਉਣ ਨਹੀਂ ਤੁਹਾਡੇ ਵਰਗੀਆਂ ਸੰਸਥਾਵਾਂ ਗੁਰੂਵਾਲ ਪਿੱਠ ਨਹੀਂ ਕਰਦੀਆਂ ਤੇ ਦਿੱਲੀ ਵੱਲ ਮੂੰਹ ਨਹੀਂ ਕਰਦੀਆਂ ਅੱਜ ਤੁਹਾਨੂੰ ਚਾਹੀਦਾ ਹੈ ਕਿ ਇਹ ਜਿਹੜਾ ਧਰਨਾ ਦੀਆਂ ਰੋਜ਼ਮਾਰ ਤੁਸੀਂ ਦੇਣਾ ਚਾਹੁੰਦੇ ਹੋ ਕਰਨਾ ਚਾਹੁੰਦੇ ਹੋ ਇਹ ਤੁਹਾਨੂੰ ਸ਼ੋਭਾ ਨਹੀਂ ਦੇਗਾ ਇਤਿਹਾਸ ਦੇ ਵਿੱਚ ਕਾਲੇ ਪੰਨੇ 'ਚ ਤੁਹਾਡਾ ਇਹ ਇਤਿਹਾਸ ਲਿਖਿਆ ਜਾਏਗਾ ਜਿਹੜਾ ਤੁਸੀਂ ਕਰੋਗੇ ਕੌਮ ਦੇ ਵਿੱਚ ਜਿਹੜੀ ਕਮਜ਼ੋਰ ਕਰਨ ਦੀਆਂ ਤਾਕਤਾਂ ਦਿੱਲੀ ਤੋਂ ਚੱਲ ਰਹੀਆਂ ਹਨ ਤੁਸੀਂ ਉਹਨਾਂ ਦਾ ਲੱਕੜ ਦਾ ਦਸਤਾ ਨਾ ਬਣੋ ਉਸੇ ਥੋੜੀ ਦਾ ਔਰ ਮੈਂ ਸਮੁੱਚੇ ਸੰਤਾ ਮਹਾਂਪੁਰਖਾਂ ਨੂੰ ਅਪੀਲ ਕਰਨੀ ਚਾਹੁੰਦਾ ਕੀ ਤੁਸੀਂ ਕਿਸੇ ਐਸੀ ਸੰਸਥਾ ਦਾ ਸਾਥ ਬਿਲਕੁਲ ਨਾ ਦਿਓ ਐਸੇ ਬੰਦੇ ਦਾ ਸਾਥ ਬਿਲਕੁਲ ਨਾ ਦਿਓ ਜਿਦੇ ਬਾਰੇ ਪੰਥ ਜਾਣਦਾ ਹੈ ਕਿ ਅੱਜ ਕੱਲ ਉਹ ਪੰਥ ਨਾਲ ਨਹੀਂ ਉਹ ਦਿੱਲੀ ਦੀ ਸਰਕਾਰ ਨਾਲ ਚੱਲਦੇ ਹੋਏ ਜਿਹੜਾ ਬਿਆਨ ਇਹਨਾਂ ਨੇ ਕੁੰਪਰ ਕੋਮਤੇ ਮੇਲੇ ਤੋਂ ਇਸ਼ਨਾਨ ਕਰਕੇ ਆਏ ਸਨ ਦਿੱਤਾ ਸੀ ਉਹ ਬਿਆਨ ਦਾ ਮੈਨੂੰ ਸਖਤ ਤਰਾਸੇ ਪਰ ਮੈਂ ਇਹਨਾਂ ਦਾ ਸਤਿਕਾਰ ਕਰਦਾ ਹਾਂ ਇਹਨਾਂ ਦਾ ਜਵਾਬ ਨਹੀਂ ਦਿੰਦਾ ਜਿਹੜੀਆਂ ਗੱਲਾਂ ਮਸਾਲਾ ਇਹਨਾਂ ਨੇ ਦਿੱਤੀਆਂ ਸਨ ਸਾਰੀਆਂ ਮਸਾਲਾ ਗਲਤ ਸਨ ਗੁਰਨਾਮਕ ਸਾਹਿਬ ਗੁਰੂ ਸਹਬਾਨ ਗੁਰਤੇਕ ਮਦਰ ਸਾਹਿਬ ਜਦ ਵੀ ਗਏ ਉੱਤੇ ਜਿਹੜੀ ਗੱਲ ਉਹ ਮਨਮਤੀਆਂ ਕਰਦੇ ਸਨ ਉਹਨਾਂ ਦੇ ਉਲਟ ਉਹਨਾਂ ਨੇ ਦੱਸਿਆ ਉਹਨਾਂ ਨੇ ਤੁਸੀਂ ਗਲਤ ਕਰ ਦਿੱਤਾ ਭਾਵੇਂ ਹਰਦਾ ਅਰਦਵਾਰ ਦੀ ਗੱਲ ਕਰ ਰਿਹਾ ਭਾਵੇਂ ਉਹਦਾ ਨਾਮ ਕੀ ਹੈ ਆਰਥਿਕ ਦੀ ਗੱਲ ਕਰਨਾ ਸੋ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਬਾਬਾ ਹਰਨਾਮ ਸਿੰਘ ਜੀ ਬਿਲਕੁਲ ਪੰਥਰੋਹੀ ਤਾਕਤਾਂ ਦੇ ਨਾਲ ਨਾ ਖੜੇ ਹੋਣ ਬਾਕੀ ਮਹਾਂਪੁਰਖਾਂ ਨੂੰ ਬੇਨਤੀ ਕਰਾਂਗਾ ਕਿ ਆਪਨੇ ਇਹ ਜੇ ਮੌਕਿਆਂ ਦੇ ਉੱਤੇ ਕਿਸੇ ਦੇ ਨਾਲ ਬੈਠ ਕੇ ਧਰਨਾ ਨਹੀਂ ਦੇਣਾ ਮਾਰਚ ਨਹੀਂ ਕਰਨਾ ਜੋ ਅਕਾਲ ਤਖਤ ਦੀ ਮਰਿਆਦਾ ਔਰ ਪਰੰਪਰਾ ਨੂੰ ਉੱਚਾ ਲੈ ਕੇ ਜਾਏ ਉਹਦੇ ਨਾਲ ਖੜਾ ਹੋਣਾ ਇਹ ਮੇਰੀ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ